Happy Holi to all of you. ਹੋਲੀ ਦੀਆਂ ਮੁਬਾਰਕਾਂ, ਹੋਲੀ ਦੀਆਂ ਲੱਖ ਲੱਖ ਵਧਾਈਆਂ। ਇਹ ਤਾਂ ਸਾਰੇ ਵਿਸ਼ ਕਰਦੇ ਨੇ, ਪਰ ਅੱਜ ਆਪਾਂ ਜਾਣਾਂਗੇ ਕਿ ਆਪਾਂ ਹੋਲੀ ਹੋਰ ਕਿਸ ਤਰ੍ਹਾਂ ਵਿਸ਼ ਕਰ ਸਕਦੇ ਹਾਂ। Play Holi with colours of happiness. ਇਹ ਕਹਿ ਲਓ ਕਿ ਖੁਸ਼ੀਆਂ ਦੇ ਰੰਗਾਂ ਨਾਲ ਹੋਲੀ ਖੇਲੋ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ, stay colourful, stay happy, happy Holi. ਹੋਲੀ ਦੀ ਵਿਸ਼ ਆਪਾਂ ਇੱਦਾਂ ਵੀ ਕਰ ਸਕਦੇ ਹਾਂ, may your life be as colourful as Holi. Means ਤੁਹਾਡਾ ਜੀਵਨ ਹੋਲੀ ਦੇ ਰੰਗਾਂ ਦੀ ਤਰ੍ਹਾਂ ਹਮੇਸ਼ਾ ਰੰਗੀਨ ਰਹੇ। ਹੋਲੀ ਵਿਸ਼ ਅਸੀਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, paint your life with vibrant colours of joy. ਜਾਂ ਫਿਰ ਇਹ ਕਹਿ ਲਓ ਕਿ ਆਪਣੇ ਜੀਵਨ ਨੂੰ ਖੁਸ਼ੀਆਂ ਦੇ ਰੰਗਾਂ ਨਾਲ ਭਰ ਲਵੋ। ਹੋਲੀ ਵਿਸ਼ ਕਰਨ ਲੱਗੇ ਆਪਾਂ ਇਹ ਵੀ ਕਹਿ ਸਕਦੇ ਹਾਂ, bring out the child in you this Holi. Holi wish 'ਚ ਅਸੀਂ ਇਹ ਵੀ ਕਹਿ ਸਕਦੇ ਹਾਂ, dance to tunes of colours, happy Holi. Happy Holi to all of you. ਹੋਲੀ ਦੀਆਂ ਮੁਬਾਰਕਾਂ, ਹੋਲੀ ਦੀਆਂ ਲੱਖ ਲੱਖ ਵਧਾਈਆਂ। ਇਹ ਤਾਂ ਸਾਰੇ ਵਿਸ਼ ਕਰਦੇ ਨੇ, ਪਰ ਅੱਜ ਆਪਾਂ ਜਾਣਾਂਗੇ ਕਿ ਆਪਾਂ ਹੋਲੀ ਹੋਰ ਕਿਸ ਤਰ੍ਹਾਂ ਵਿਸ਼ ਕਰ ਸਕਦੇ ਹਾਂ। Play Holi with colours of happiness. ਇਹ ਕਹਿ ਲਓ ਕਿ ਖੁਸ਼ੀਆਂ ਦੇ ਰੰਗਾਂ ਨਾਲ ਹੋਲੀ ਖੇਲੋ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ, stay colourful, stay happy, happy Holi. ਹੋਲੀ ਦੀ ਵਿਸ਼ ਆਪਾਂ ਇੱਦਾਂ ਵੀ ਕਰ ਸਕਦੇ ਹਾਂ, may your life be as colourful as Holi. Means ਤੁਹਾਡਾ ਜੀਵਨ ਹੋਲੀ ਦੇ ਰੰਗਾਂ ਦੀ ਤਰ੍ਹਾਂ ਹਮੇਸ਼ਾ ਰੰਗੀਨ ਰਹੇ। ਹੋਲੀ ਵਿਸ਼ ਅਸੀਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, paint your life with vibrant colours of joy. ਜਾਂ ਫਿਰ ਇਹ ਕਹਿ ਲਓ ਕਿ ਆਪਣੇ ਜੀਵਨ ਨੂੰ ਖੁਸ਼ੀਆਂ ਦੇ ਰੰਗਾਂ ਨਾਲ ਭਰ ਲਵੋ। ਹੋਲੀ ਵਿਸ਼ ਕਰਨ ਲੱਗੇ ਆਪਾਂ ਇਹ ਵੀ ਕਹਿ ਸਕਦੇ ਹਾਂ, bring out the child in you this Holi. Holi wish 'ਚ ਅਸੀਂ ਇਹ ਵੀ ਕਹਿ ਸਕਦੇ ਹਾਂ, dance to tunes of colours, happy Holi.